ਕਸ ਸਕਦੇ ਸੋਤੇ ਬੀਤੇ ਉਸੇ ਬਾਤ ਤੇ ਜੇ ਮੰਗੇ ਕਿ ਜਦੋਂ ਅੰਗਰੇਜ਼ਾਂ ਦੇ ਵਿੱਚ ਪੰਜਾਬ ਦਾ ਖੂਨ ਆਇਆ ਗੁਰੂ ਪਾਤਸ਼ਾਹ ਮਹਾਰਾਜੇ ਸ਼ਕਤੀ ਦੇ ਬੜੇ ਬੜੇ ਪੁਜਾਰੀ ਤੇ ਗੁਰਮਾਨੀ ਪਾਤਸ਼ਾਹ ਨੂੰ ਵਿਚਾਰ ਕਰਾ ਹੰਥੀ ਦਾ ਦਰਹ ਕਰਨਾ ਹੈ ਗੈਰ ਦੀ ਚਾਹਤ ਹੈ ਲੋਕਾਂ ਨੂੰ ਤਾਹਨ ਕਿ ਜੀਵਨ ਦੀ ਸੰਦੇਸ਼ ਦੇਣ ਵਾਲੀ ਵਿਚਾਰਧਾਰਾ ਹੈ ਧੌਣਾ ਉੱਚੀਆਂ ਕਰਕੇ ਦੁਨ ਦਾ

ਚਰਨਾਂ ਤੁਮਲਾ ਵਿੱਚ ਕੀ ਅਰਦਾਸ ਬੇਨਤੀ ਜੋਤਰੀ ਪ੍ਰਾਰਥਨਾ ਹੈ ਜੀ ਐਸ ਵਿਰੇ ਦੀ ਅਰਦਾਸ ਬੇਨਤੀ ਆਪ ਜੀ ਨੇ ਦਰਤੇ ਪ੍ਰਵਾਨ ਕਰਨੀ ਸਤਿਗੁਰੂ ਜੀ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੁਰ ਗੋਬਿੰਦ ਕਾ ਪੂਰਨ ਆ ਸੁਨਤਾ ਸਦੀ ਮਾ ਬਾ ਕਾ ਮਨਸਾਰ ਸਤਿਗੁਰੂ ਜੀ ਸਮੂਹੀ ਨਗਰ ਡੱਲੇਵਾਲੇ ਦੀ ਸੰਗਤ ਵੰਨਿਓ ਸਤਿਗੁਰੂ ਜੀ ਆਪ ਜੀ ਦੇ ਦਰਕਰਦੇ ਪ੍ਰੀਤਵਾਨ ਦਰਕਰਦੇ ਸੇਵਾਦਾਰ ਦਰਕਰਦੇ ਸਰਧਾਲੂ ਭਾਈ ਸਾਪਾਈ ਜਗਜੀਤ ਸਿੰਘ ਜੀ ਪ੍ਰਧਾਨ ਜੋ ਸਤਿਗੁਰੂ ਜੀ ਸਮੂਹੀ ਆ ਸੰਤਾਂ ਦੇ ਹਾਂ ਮੰਗਨ ਮੁਖ ਰੱਖ ਕੇ ਸਤਿਗੁਰੂ ਜੀ ਹਨੌਰੀ ਬਾਦਰ ਤੇ ਬਾਦਰਾਂ ਤੇ ਸਤਿਗੁਰੂ ਜੀ ਜੋ ਧਰਨੇ ਚੱਲ ਰਹੇ ਹਨ ਸਤਿਗੁਰੂ ਜੀ ਉਹਦੇ ਵਿੱਚ ਭੁੱਖਾ ਢਾਰ ਤੇ ਮਰਨ ਵਰਤ ਤੇ ਬੈਠੇ ਹਨ ਸਤਿਗੁਰੂ ਜੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਵਾਸਤੇ ਅਤੇ ਮੋਰਚੀ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰੂ ਜੀ ਸਮੂਹੀ ਨਗਰੀ ਦੰਦੇ ਵਾਲੇ ਸੰਗਤਵਾਲੀਆਂ ਸਤਿਗੁਰੂ ਜੀ ਆਪ ਜੀ ਦੇ ਚਰਨਾ ਤੁਮਲਾ ਵੇਖੀ ਅਦਾਸ ਬੇਨਤੀ ਹੈ ਜੀ ਆਪ ਜੀ ਨੇ ਕਿਰਪਾ ਕਰਨੀ ਭਾਈ ਸਾਹਿਬ ਭਾਈ ਲਖਮੀ ਸਿੰਘ ਜੀ ਪ੍ਰਧਾਨ ਜੀ ਨੂੰ ਸਤਿਗੁਰੂ ਜੀ ਕਿਰਪਾ ਕਰਨੀ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜਿੰਨੀਆਂ ਵੀ ਸੰਗਤਾਂ ਸਤਿਗੁਰੂ ਜੀ ਬਾਦਰਾ ਤੇ ਧਰਮੇ ਦੇ ਵਿੱਚ ਬੈਠੀਆਂ ਹਨ ਸਤਿਗੁਰੂ ਜੀ ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਨਗਰਤੀ ਸੰਗਤ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਚਰਣਾ ਕਮਲਾ ਵੇਖੇ ਅਰਦਾਸ ਬੇਨਤੀ ਹੈ ਆਪ ਜੀ ਨੇ ਕਿਰਪਾ ਕਰਨੀ ਭਾਈ ਸਾ ਪਾਈ ਜਗਜੀਤ ਸਿੰਘ ਜੀ ਪ੍ਰਧਾਨ ਅਤੇ ਸੂਝੀਆਂ ਸੰਗਤਾਂ ਨੂੰ ਦੇ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਣੀਆਂ ਸਤਿਗੁਰੂ ਜੀ ਜੋ ਵੀ ਸੰਗਤਾਂ ਦੀਆਂ ਮੰਗਾ ਹਨ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਨੀ ਸਿਰ ਤੇ ਮੇਰਾ ਪੁੱਤਰ ਆ ਕੇ ਸਤਿਗੁਰੂ ਜੀ ਆਪ ਜੀ ਦੇ ਕਾਰਜ ਹਨ ਆਪ ਜੀ ਨੇ ਸੰਪੂਰਨ ਕਰਵਾ ਲੈਣੇ ਕਿਰਪਾ ਕਰਨੀ ਸੰਗਤਾਂ ਦੇ ਅੰਗ ਸੰਨ ਹੋ ਕੇ ਸਹਾਈ ਹੋਣਾ ਸਤਿਗੁਰੂ ਜੀ ਸਾਰੀਆਂ ਸੰਗਤਾਂ ਨੂੰ ਦੇ ਰੂਪਾ ਸੰਗਤਾਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਸਤਿਗੁਰੂ ਜੀ ਆਪ ਜੀ ਦੇ ਤਿੰਨ ਡੱਲੇਵਾਰੇ ਦੀ ਸੰਗਤ ਵੱਲੋਂ ਪਾਈ ਸਾਹਿਬਾਈ ਗੁਰਜੀਤ ਸਿੰਘ ਜੀ ਦੇ ਸਮਰਥਨ ਵਿੱਚ ਸਤਿਗੁਰੂ ਜੀ ਸਾਰੀ ਨਗਰ ਨੇ ਸੰਗਤ ਨੇ ਸਤਿਗੁਰੂ ਜੀ ਅਰਦਾਸ ਤੂ ਅਪਰੰਤ ਔਕੜ ਥਾਲ ਤੇ ਸਤਿਗੁਰੂ ਜੀ ਸੁਭਾ ਤੁਨੇ ਕੀ ਸ਼ਾਮ ਤਾਈ ਬੈਠਣਾ ਹੈ ਸਤਿਗੁਰੂ ਜੀ ਸੰਗਤਾਂ ਦੇ ਸਿਰ ਤੇ ਮੇਰਾ ਪਤਰ ਰੱਖਣਾ ਸੰਗ ਰੂਪੇ ਸਹਾਈ ਹੋਣਾ ਕਿਰਪਾ ਕਰਨੀ ਦੀ ਸੰਤਾ ਦੀਆਂ ਅਰਦਾਸਾਂ ਵੇਖੀ ਆਂ ਕੀ ਨੇ ਆਮੀ ਦੇ ਦੱਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਐਸਵੇਂ ਸੇ ਸਮੂਹੀ ਨਗਰ ਦੀ ਸੰਗਤ ਵੱਲੋਂ ਸਤਿਗੁਰੂ ਜੀ ਆਪਣੇ ਦਸਾਂ ਨਾਮਾਂ ਦੀ ਕਿਰਤਮਾਈ ਦੇ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦੀ ਦੀਗ ਸਜਾ ਕੇ ਆਪ ਜੀ ਦੇ ਧੂੜੀ ਅੰਦਰ ਹਾਜ਼ਰ ਹੋਈ ਹੈ ਅਨੇਕ ਪ੍ਰਕਾਰ ਭੋਜਨ ਭੋ ਕੀ ਬਹੁ ਵਿੰਨਨ ਵਿਸਤਾਰੇ ਕ੍ਰਿਪਾ ਦਾਸਾ ਸੋਜ ਪਵਿੱਤਰ ਆਹਮ ਦਾ ਹੋ ਭੋਗ ਹਰਦਾਏ ਆਪ ਜੀ ਕੀ ਦੇਖੋ ਭੋਗ ਲੱਗੇ ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਵਰਤ